ਲਓ ਵੀ ਮਿੱਤਰੋ, ਆ ਜਾਓ ਸੋਨਾਲੀਕਾ ਦੇ ਸ਼ੌਕੀਨੋ, ਤੁਹਾਡੇ ਵਾਸਤੇ ਚਾਰ ਕੋਕੇ ਹੀ ਲੈ ਕੇ ਆਏ ਆ ਅੱਜ। ਸੋਨਾਲੀਕਾ 35 2 ਤੇ 50 ਤੇ 45 ਆ ਗਏ। ਜਿਹੜੇ ਬੰਦੇ ਸੋਨਾਲੀਕਾ ਦੇ ਨਾ, ਉਹ ਬਹਿ ਜਾਓ ਪੈਰ ਗੱਡ ਕੇ, ਹਨਾ। ਪੂਰੀ ਡਿਟੇਲ ਤੁਹਾਨੂੰ ਲੈ ਦਾਂਗੇ। ਗੁਰਪ੍ਰੀਤ, ਗੁਰਪ੍ਰੀਤ ਕੀ ਹਾਲ ਚਾਲ ਹੈ ਵੀਰੇ? ਵਧੀਆ ਹੈ, ਠੀਕ ਠਾਕ ਹੈ। ਸੋਨਾਲੀਕਾ ਤੇਰੇ ਯਾਰ ਚਾਰ ਹੀ ਐਂ ਜਮਾ ਚਮਕਦੇ ਆ ਤੇ ਕਿਆ ਬਾਤ ਹਨਾ, ਚਾਰ ਹੀ।
ਹਾਂ, ਨਵੇਂ ਟਰੈਕਟਰ ਬਾਈ, ਆਪਣੇ ਕੋਲ ਜ਼ਿਆਦਾਤਰ ਸੋਨਾਲੀਕਾ ਦੇ ਕੰਮ।
ਤੇ ਹਾਂ, ਸੋਨਾਲੀਕਾ ਦਾ ਤਾਂ ਮੰਨ ਲਾ ਵੀ ਮੇਰੇ ਹਿਸਾਬ ਨਾਲ ਤੇਰੇ ਕੋਲੇ ਵੱਧ ਸੋਨਾਲੀਕਾ ਹੀ ਹੁੰਦੇ ਆ ਨਾ।
ਸੋਨਾਲੀਕਾ ਹੀ ਆਉਂਦਾ।
ਤੇ ਸ਼ੁਰੂ ਆਪਾਂ ਇਹ ਤੋਂ ਕਰ ਲਈਏ।
ਹਾਂ,
ਇਹ ਯਾਰ ਬੜਾ ਪਿਆਰਾ ਟਰੈਕਟਰ ਆ ਤੇਰਾ ਹਨਾ, ਇਹਦੀ ਦੇ ਡਿਟੇਲ।
22 ਮਾਡਲ
22 ਮਾਡਲ ਹੈ, ਕੀ ਸਟੇਟਸ ਪਿਆ ਫਿਰ, ਕਿੰਨਾ ਕੁ ਚੱਲ ਗਿਆ ਗੁਰਪ੍ਰੀਤ ਇਹ?
ਚੱਲਿਆ, ਇਹ 1600 ਘੰਟਾ ਚੱਲਿਆ।
22 ਮਾਡਲ ਕੋਲ ਹੀ 1600 ਘੰਟਾ ਚੱਲਿਆ ਰੀਜਨਲ।
ਹਾਂ, ਰੀਜਨਲ ਨਵੀਂ ਟਰੈਕਟਰ ਨਹੀਂ।
ਤੇ ਟਾਇਰ ਮੈਨੂੰ ਲੱਗਦਾ ਨਾਲ ਦੇ ਹੋਣਗੇ ਚਾਰੇ ਇਹਦੇ ਹਨਾ, ਟਾਇਰ ਮੰਨ ਲਓ ਚਾਰੇ ਹੀ ਨਾਲ ਦੇ ਆ ਗਏ।
ਹਾਂ ਹਾਂ, ਨਾਲ ਦੇ ਨਾਲ ਦੇ ਪਹਿਲੀ ਪਾਰਟੀ ਦੇ ਹੈ।
ਫਸਟ ਓਨਰ ਆ ਗਿਆ।
ਹਾਂ,
ਕਿੰਨੇ ਪੈਸੇ ਟਾਇਰ ਮੰਨਦਾ ਗੁਰਪ੍ਰੀਤ ਨਾਲ ਦੇ ਤੂੰ ਚਾਰੇ?
ਟਾਇਰ ਮੰਗਲੇ ਤਾਂ ਹੋਣਗੇ 85 ਪੈਸੇ ਟਾਇਰ ਹੋਣਗੇ ਮੌਜ ਨਾਲ, ਮਗਰ ਅੱਧੇ ਅੱਧੇ ਹੋਣਗੇ ਬਸ।
ਅੱਛਾ, ਤੇ ਅਗਲੇ ਅਗਲੇ ਅੱਧੇ ਹੋਣਗੇ ਨਾ। ਤੇ 1600 ਘੰਟੇ ਚੱਲਿਆ, 22 ਮਾਡਲ ਹੈ, ਠੀਕ ਹੈ।
ਨਵੀਂ ਪਿਆ ਟਰੈਕਟਰ,
39 ਕੈਟਾਗਰੀ ਚ ਆ ਗਿਆ। ਤੇ ਟਰੈਕਟਰ ਦੇ ਨਾ ਤੁਸੀਂ ਝਲਕ ਮਾਰ ਲਓ, ਟੌਪ ਆ ਗਿਆ, ਡਬਲ ਡਿਸਟ੍ਰੀਬਿਊਟਰ ਵਗੈਰਾ ਸਾਰਾ ਆ ਗਿਆ ਹਨਾ।
ਟੌਪ ਮਾਡਲ ਹੈ।
39 ਕੈਟਾਗਰੀ ਆ ਗਿਆ, ਹਰਿਆਣਾ ਨੰਬਰ ਆ ਗਿਆ। ਤੇ ਐਨਓਸੀ ਕਿਸੇ ਵੀ ਸਟੇਟ ਦੀ ਤੁਸੀਂ ਲੈਣੀ ਹੈ ਤੇ ਉਹਨੇ ਭੱਜੇ ਆਉਣਾ ਹੈ ਹਨਾ, ਕੋਈ ਰੁਕਾਵਟ ਨਹੀਂ ਹਨਾ। ਤੇ ਬਾਕੀ ਟਰੈਕਟਰ ਤੁਸੀਂ ਦੇਖ ਲਓ, ਖੜਾ ਹੀ ਮੰਡੀ 'ਚ ਹੈ, ਬਾਕੀ ਸ਼ਾਨ ਟਰੈਕਟਰ ਦੀ ਏਜੰਸੀ ਵਾਲੀ ਹੈ ਹਜੇ ਵੀ। ਤੇ ਗੁਰਪ੍ਰੀਤ ਗੇਅਰ ਇੰਜਨ ਕੰਨੀ ਉਹਦੀ ਤੇ ਫਿਰ ਗੱਲਬਾਤ ਕਰਨ ਦਾ ਕੋਈ ਏਡਾ ਹਨਾ।
ਓਕੇ ਆ ਬਾਈ, ਭਾਵੇਂ ਪਾ ਕੇ ਲੈ ਜਾਣ, ਚੱਲਿਆ ਨਹੀਂ ਬਾਈ, ਪਾ ਕੇ ਲੈ ਜਾਣ ਭਾਵੇਂ, ਕੋਈ ਕੋਈ ਕਿਸੇ ਪਾਸੇ ਆਵਾਜ਼ ਨਹੀਂ, ਲੋਕਲ ਚੱਲਿਆ, ਕੋਈ ਕਿਸੇ ਦਾ ਟਰਾਲੇ ਵਗੈਰਾ ਕਿਸੇ ਦੀ।
ਹਾਂ ਹਨਾ, 1600 ਘੰਟੇ ਘੁੰਟੇ ਟਰੈਕਟਰ ਨੂੰ ਕੀ ਹੁੰਦਾ ਹੁੰਦਾ ਨਾ। ਮੰਨ ਲਾ ਖੇਤੀਬਾੜੀ ਵਾਲੇ ਬੰਦੇ ਦਾ ਟਰੈਕਟਰ ਹੈ ਹਨਾ। ਤੇ ਡਿਮਾਂਡ ਤੇ ਆ ਜੀ ਆਪਾਂ 495, ਕਿੱਥੋਂ ਤੱਕ ਕਰ ਦੇਂਗਾ ਬਾਈ?
4,60,000 ਦਾ ਦੇ ਦੇ।
35,000 ਰੁਪਏ ਸਿੱਧੇ ਘਟਾਤਾ,
ਹਾਂ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਹੋਰ ਲੈਸ ਕਰ।
ਹੋਰ ਵੀ ਕਰ ਦੇਂਗਾ। ਆ ਦਿਲ ਬਾਵਾ ਵੱਡਾ ਕਰੀ ਫਿਰਦਾ ਅੱਜ,
ਬਸ ਠੀਕ ਹੈ, ਜਿਵੇਂ
ਮੂਡ ਹੈ, ਮੂਡ ਹੈ।
ਗਾਹਕ ਰੱਬ ਦਾ ਰੂਪ ਹੁੰਦਾ, ਜਿਵੇਂ ਮਿਲਦੇ ਜੁਲਦੇ ਆਉਂਦੇ ਜਾਂਦਾ ਰਹੇ, ਕੋਈ ਚੱਕਰ ਨਹੀਂ।
ਬਾਕੀ ਆਉਂਦਾ ਜਾਂਦਾ ਰਹੇ ਹਨਾ। ਤੇ ਬਾਕੀ ਉਹਦੇ ਵਾਲੀ ਗੱਲਾਂ ਇੱਕ ਟਾਂਗਾ ਜਿਹਾ ਚੱਲੀ ਜਾਵੇ ਹਨਾ, ਚਾਰ ਬਣੀ ਜਾਣ ਰੁਪਈਏ ਹਨਾ,
ਹਾਂ ਹਾਂ, ਬਾਕੀ ਪਹਿਲਾਂ ਵੀ ਤੈਨੂੰ ਪਤਾ ਹੀ ਹੈ, ਆਪਾਂ ਕਦੇ ਲਾਲਚ ਨਹੀਂ ਕਰਿਆ ਆਪਾਂ ਬਹੁਤਾ।
ਲਾਲਚ ਨਹੀਂ ਕੀਤਾ ਹਨਾ। ਨਹੀਂ ਸਹੀ ਗੱਲ ਹੈ ਹਨਾ।
ਜ਼ਰੂਰੀ ਆਪਾਂ ਟਰੈਕਟਰ ਵੇਚਿਆ ਕਦੇ, ਆਪਣਾ ਰੇਟ ਕਿਸੇ ਨਾਲ ਨਹੀਂ ਮੈਚ ਹੁੰਦਾ।
ਨਹੀਂ ਹੁੰਦਾ ਬਈ, ਸਹੀ ਗੱਲ ਹੈ ਨਾ। ਬਾਕੀ ਤੇਰੇ ਕੋਲ ਸੋਨਾਲੀਕਾ ਦਾ ਟਰੈਕਟਰ ਜਿਹੜੇ ਬੰਦੇ ਨੇ ਲੈਣੇ ਉਹਨਾਂ ਦੋਸਤੋ ਬੰਦੇ ਕੋਲੇ ਸਿੱਧੇ ਤੁਰੇ ਆਇਆ ਕਰੋ, ਨੰਬਰ ਵੀਡੀਓ ਛੱਡਾਂਗੇ ਆਪਾਂ। ਸਾਰੇ ਸੋਨਾਲੀਕਾ ਹੁੰਦੇ ਆ ਤੇ ਸਾਰੇ ਹੀ ਸੋਹਣੇ ਹੁੰਦੇ ਆ ਨਾ। ਤੇ ਉਸ ਤੋਂ ਅੱਗੇ ਇੱਕ ਹੋਰ ਆ ਗਿਆ, ਇਹ 23 ਮਾਡਲ ਆ ਗਿਆ, ਉਹ ਤੋਂ ਵੀ ਚੜ੍ਹਦਾ ਚੰਦ ਆ ਗਿਆ ਹਨਾ। ਇਹਦੀ ਦੇ ਦੇ ਹੈ।
ਇਹ ਤਾਂ ਬਾਈ ਬਸ ਜਿਹੜੇ ਅਗਲੇ ਪੈਸੇ ਘਟਣਾ ਘਟ ਗਿਆ ਤਾਂ ਭਾਵੇਂ ਹਾਰ ਪਾ ਕੇ ਲੈ ਜਾ।
ਮੈਂ ਤਾਂ ਅੱਛਾ ਕੁੱਲ ਹੀ 149 ਘੰਟੇ ਚੱਲਿਆ ਹੈ।
149 ਘੰਟੇ ਚੱਲਿਆ,
ਲਓ ਵੀ ਮਿੱਤਰੋ, 149 ਘੰਟੇ ਚੱਲਿਆ, ਤਾਂ ਹੀ ਮੈਂ ਕਿਹਾ ਸੀ ਵੀ ਉਹ ਤੋਂ ਵੀ ਚੜ੍ਹਦਾ ਚੰਦ ਇਹ ਆ ਗਿਆ ਹਨਾ। ਤੇ ਟਾਇਰ ਇਹਦੇ ਚਾਰੇ ਨਾਲ ਦੇ ਉਵੇਂ ਹੀ ਪਏ ਆ ਹਨਾ।
ਉਵੇਂ ਪਿਆ ਬਈ, ਪੰਜ ਪੰਜ ਪੈਸੇ ਪਰਚੀਆਂ ਪਰਚੀਆਂ ਸਾਰੀਆਂ ਉਵੇਂ ਪਈਆਂ।
ਅੱਛਾ ਆਹ ਦੇਖੋ, ਉੱਦਾਂ ਆਹ ਚੀਜ਼ਾਂ ਉੱਤੇ ਗੂੰਦ ਗਾਂਜ ਜੀ ਦਿਸੀ ਜਾਂਦੀ ਉਵੇਂ ਹੀ ਪਈ ਹੈ ਹਨਾ।
ਹਾਂ,
ਤੇ ਇਹ ਵੀ ਮਿੱਤਰੋ ਕੋਕਾ ਹੀ ਹੈ।
149 ਘੰਟੇ ਦਾ ਕੀ ਹੁੰਦਾ,
ਹਾਂ, 149 ਘੰਟਿਆਂ ਨਾਲ ਕੁਝ ਨਹੀਂ ਹੁੰਦਾ, ਸੇਮ ਚੀਜ਼ ਆ ਗਈ।
ਪੈਸੇ ਘਟ ਗਏ ਅਗਲੇ ਦੇ, ਜਿਹੜਾ ਲੱਖ ਘਟਣਾ ਸੀ।
ਹਾਂ, ਬਸ ਜਿਹੜੇ ਦੇ ਵਿਚਾਰੇ ਨੂੰ ਜਿਹੜੇ ਦੇ ਕਰਮਾਂ 'ਚ ਘਾਟਾ ਲਿਖਿਆ ਸੀ ਉਹਦੇ ਘਟ ਗਏ ਹਨਾ।
ਹਾਂ, ਉਹ ਘਟਾ ਅਗਲੇ ਦੇ ਲੈਣ ਵਾਲੇ ਕੋਈ ਘਾਟਾ ਨਹੀਂ,
ਬਾਕੀ ਜਿਹੜਾ ਬੰਦਾ ਲੈ ਜਾਊਗਾ ਉਹ ਤਾਂ ਨਜ਼ਾਰੇ ਹੀ ਲੈਣੀ ਹੈ ਇਹਦੇ ਹਨਾ।
ਟਰੈਕਟਰ ਹੀ ਨਵਾਂ ਪਿਆ
ਜਮਾ ਨਵਾਂ ਪਿਆ ਹਜੇ ਯਾਰ, ਇੱਥੇ ਵੀ ਤੁਸੀਂ ਦੇਖ ਲਓ ਹਨਾ ਵੀ ਆਹ ਚੀਜ਼ਾਂ ਤੇ ਵੀ ਹਜੇ ਤੀਕ ਕਾਗਜ਼ ਕੂਗਜ਼ ਮੋਮੀ ਕਾਗਜ਼ ਉਵੇਂ ਲੱਗੇ ਪਿਆ, ਜਵਾਕ ਜੇ ਪੜਾਕੇ ਪਾਉਂਦੇ ਹੁੰਦੇ ਆ ਜਿਹੜੇ ਸਾਰੇ। ਬਾਕੀ ਗੁਰਪ੍ਰੀਤ ਬੰਦੇ ਨੇ ਟਰੈਕਟਰ ਰੱਖਿਆ ਵੀ ਸ਼ੌਂਕ ਨਾਲ ਹੈ ਹਨਾ।
ਬਈ, ਹਜੇ ਤੱਕ ਨੰਬਰ ਵੀ ਨਹੀਂ ਪਵਾਏ ਟਰੈਕਟਰ ਦੇ, ਤੇ ਮੂਰੇ ਜਿਹੜਾ ਏਜੰਸੀ ਵੱਲੋਂ ਟਾਈਪ ਉਵੇਂ ਆਉਂਦਾ ਤੇ ਬੈਂਪਰ ਉਵੇਂ ਹੀ ਹੈ ਹਜੇ ਤੱਕ, ਕੁਛ ਨਹੀਂ ਇਹਦੇ ਵਿੱਚ ਪਵਾਇਆ।
ਹਾਂ ਅੱਛਾ ਅੱਛਾ, ਹਨਾ, ਕੱਲਾ ਗੋਤ ਲਿਖਾਤਾ ਸ਼ੌਂਕ ਨਾਲ ਅਗਲੇ ਨੇ ਹਨਾ।
ਹਾਂ,
ਭੁੱਲਰ, ਬਾਕੀ ਸਰਕਾਰੀ ਪਲੇਟ, ਸਰਕਾਰੀ ਪਲੇਟਾਂ ਲੱਗੀਆਂ ਹਨਾ।
ਏਜੰਸੀ ਵਾਲੇ ਉਹ ਏਜੰਸੀ ਆਉਣਗੇ।
ਤੇ ਇਹ 149 ਘੰਟੇ ਚੱਲੇ। ਇਹਦੀ ਆਪਾਂ ਗੇਅਰ ਇੰਜਨ ਦੀ ਤਾਂ ਗੱਲ ਕਰਨੀ ਨਹੀਂ, ਕਿਉਂਕਿ ਜੇ ਇਹਦੀ ਕਰਾਂਗੇ ਤੇ ਫਿਰ ਕਮਲ ਹੀ ਵੱਜਾਂਗੇ ਹਨਾ।
149 ਘੰਟੇ।
ਤੇ ਇੱਥੇ ਆਇਆ ਗੁਰਪ੍ਰੀਤ, 23 ਮਾਡਲ ਹੈ, 565 ਡਿਮਾਂਡ ਹੈ ਬਾਈ। ਤੇ ਇਹਦਾ ਬਾਰੇ ਦੱਸ ਦੇ ਵੀ ਕਿੰਨੇ ਕੁ ਹੋਰ ਘਟਾ ਕੇ ਦੇ ਦੇਗਾ?
5,40,000 ਦਾ ਦੇ ਦੇਣਗੇ।
5,40,000 ਦਾ,
ਹਾਂ, ਮੌਕੇ ਤੇ ਕੋਈ ਵੀਡੀਓ ਦੇਖ ਕੇ ਆਉਂਦਾ, ਪੰਜ ਚਾਰ ਹੋਰ ਵੀ ਲੈਸ ਕਰ।
ਪੰਜ ਚਾਰ ਹੋਰ ਵੀ ਲੈਸ ਹੋ ਜਾਊਗਾ ਹਨਾ। ਤੇ ਗੁਰਪ੍ਰੀਤ, ਜੇ ਤੈਨੂੰ ਇੱਕ ਮੋਟੀ ਮੋਟਾ ਝਾਤ ਹੋਵੇ ਵੀ ਨਵਾਂ ਕਿੰਨੇ ਕੁ ਦਾ ਹੋਊਗਾ ਇਹ?
ਨਵਾਂ ਹੋਊਗਾ ਬਈ ਇਹ 5 ਲੱਖ ਤੇ ਮੇਰਾ ਖਿਆਲ 75,000 ਦਾ। ਬਾਕੀ ਇਹਨਾਂ ਦਾ ਅੱਡੋ ਅੱਡ ਤਿੰਨ ਪੰਜ ਨਹੀਂ, ਇੰਨੇ ਕੁ ਦੀ ਅੱਡੋ ਅੱਡ ਹੈ।
ਨਹੀਂ, 575 ਦਾ ਨਹੀਂ, ਜ਼ਿਆਦੇ ਹੋਊ ਯਾਰ
ਜਿਵੇਂ ਇਹ ਥੋੜਾ ਜਿਹਾ ਮਹਿੰਗਾ ਹੈ, ਤਿੰਨ ਭੰਤੇ ਨੇ ਵੀ ਨਾ, ਇਹ ਚ ਵੀ ਤਿੰਨ ਭੰਤੇ।
ਇਹ। ਅੱਛਾ, ਸੋਨਾਲੀਕਾ ਵੀ ਤਿੰਨ ਭੰਤੇ ਹੈਗੇ 35 ਦੇ, ਕਿਵੇਂ ਕੀ ਹਿਸਾਬ ਕਿਤਾਬ ਉਹਨਾਂ ਦਾ?
ਹਾਂ, ਇਹ ਚ ਵੀ ਤਿੰਨ ਭੰਤੇ ਆਉਂਦੇ ਆ। ਬਸ ਕੋਈ ਇੱਕ ਤਾਂ 39 HP ਚ ਉਹ ਆ ਗਏ।
ਅੱਛਾ
ਹਾਂ, ਕੋਈ ਸਿਕੰਦਰ ਤੋਂ ਬਿਨਾ ਕੋਈ ਉਹ ਟੌਪ ਨਹੀਂ ਆਉਂਦਾ ਮਗਰ ਡਿਸਟ੍ਰੀਬਿਊਟਰ।
ਅੱਛਾ, ਇਹ ਮੰਨ ਲਾ ਵੀ ਉਹਨਾਂ ਚੋਂ ਟੌਪ ਵਾਲਾ ਆ ਗਿਆ, ਉਹਨਾਂ ਚੋਂ ਟੌਪ ਵਾਲਾ ਆ ਗਿਆ ਹਨਾ।
ਹਾਂ, ਇਹ ਵੀ ਦੋ ਤਿੰਨ ਭੰਤੇ ਆ। ਹਾਂ, ਟੌਪ ਆ। ਹਾਂ, ਇਹ 6 ਲੱਖ ਤੋਂ ਬਾਹਰ ਹੋਊਗਾ ਨਵਾਂ।
ਇਹ 6 ਲੱਖ ਤੋਂ ਬਾਹਰ ਹੋਊਗਾ ਨਾ।
ਹਾਂ
ਤੇ ਮੰਨ ਲਾ ਵੀ ਤੂੰ ਅੱਜ 540 ਜਾਂ 535 ਦਾ ਦਿੰਦਾ ਹੈ ਬੰਦੇ, ਮੰਨ ਲਾ ਮੰਨ ਲਾ ਵੀ ਬੰਦੇ ਲੱਖ ਰੁਪਏ ਫੇਰ ਵੀ ਬਚਦਾ ਨਾ।
ਬਈ, ਟਰੈਕਟਰ ਵੀ ਨਵਾਂ ਯਾਰ।
ਮੈਂ ਗੱਲ ਇਹ ਕਹਿਣਾ, ਲੱਖ ਰੁਪਏ ਫੇਰ ਵੀ ਬਚਦਾ ਨਾ, 23 ਮਾਡਲ ਹੈ, 149 ਘੰਟਿਆਂ ਨਾਲ ਕੁਝ ਨਹੀਂ ਹੁੰਦਾ ਹਨਾ।
ਹਾਂ, ਮੈਂ ਤੈਨੂੰ ਉਹੀ ਕਹੀ ਨਾ ਵੀ ਲੱਖ ਰੁਪਇਆ ਅਗਲੇ ਦਾ ਬਚ ਗਿਆ ਜਿਹੜਾ ਬਚਣਾ। 149 ਘੰਟਿਆਂ ਨਾਲ ਕੀ ਹੁੰਦਾ?
ਤੇ ਬਾਕੀ ਮੈਨੂੰ ਲੱਗਦਾ ਇਹਦੀ ਸਰਵਿਸ ਵੀ ਯਾਰ ਕੁਛ ਹੀ ਹੋਈ, ਇੱਕ ਅੱਧੀ ਹੋਈ ਹੋਣੀ ਮੈਨੂੰ ਲੱਗਦਾ ਹਨਾ, ਹਾਲ ਦੇ ਸਾਰਾ ਕੁਛ ਹਨਾ।
ਕੋਈ ਨਹੀਂ, ਬਸ ਹਾਂ ਨਾਲ ਦੀ ਹੈ ਜਿਹੜੀ ਮੈਨੂੰ ਲੱਗਦਾ ਚੱਲੇ ਨਹੀਂ, ਕੁਛ ਵੀ ਨਹੀਂ ਬਾਈ। ਉਹਨੇ ਨਾ ਬਾਈ ਆਪ ਨੇ ਟਰੈਕਟਰ ਲਿਆ ਸੀ ਉਹਦਾ, ਆਪਨੇ ਕੋਈ ਅੱਡੋ ਅੱਡ ਹਿਸਾਬ ਹੁੰਦਾ ਉਹਦਾ, ਕੰਮ ਨਹੀਂ ਕੋਈ ਚੱਲਿਆ ਅਗਲੇ ਦਾ।
ਉਹ ਹੁੰਦੇ ਮਜਬੂਰੀਆਂ ਮੰਨ ਜਿਹੜੇ ਕਿਸਮਤ ਨਹੀਂ।
ਹਾਂ, ਮੰਨ ਵੀ ਏਜੰਸੀ ਤੋਂ ਚੱਲ ਕੇ ਟਰੈਕਟਰ ਘਰੇ ਗਿਆ, ਮਾੜਾ ਮੋਟਾ ਘਰੇ ਤੋਰਾ ਫੇਰਾ ਲਿਆ, ਬਸ ਨਹੀਂ ਕੁਛ ਨਹੀਂ।
ਬਾਕੀ ਦਿਸੀ ਜਾਂਦਾ ਟਰੈਕਟਰ ਯਾਰ ਹਨਾ। ਤੇ ਇਹਦੀ ਤਾਂ ਫਿਰ ਹਾਰ ਦੀ ਘਾਟ ਹੀ ਆ ਇਕੱਲੀ ਹਨਾ।
ਹਾਂ, ਆਹ ਤਾਂ ਨਹੀਂ, ਆਹ ਚੀਜ਼ਾਂ ਤਾਂ ਉਹੀ ਹੋ ਜਾਂਦੀਆਂ ਨਾ, ਆਹ ਤਾਂ ਕੋਈ ਉਹ ਨਹੀਂ ਹੈ।
ਤੇ ਰੇਟ ਵੀ ਤੁਹਾਨੂੰ ਦੱਸਤਾ। ਆਹ ਦੇਖ ਲੈ ਯਾਰ, ਓਕੇ ਓਕੇ ਟੈਸਟਰ ਜਿਹਾ ਨਹੀਂ ਕਿੱਥੇ ਰਹਿੰਦੇ ਹੁੰਦੇ ਆ।
ਆਹ ਚੀਜ਼ਾਂ ਤਾਂ ਐ ਧੁੱਪ ਧੁੱਕਣ ਵਾਲੀਆਂ ਹੋ ਜਾਂਦੀਆਂ ਆਹ ਚੀਜ਼ਾਂ। ਓਕੇ, ਜਿਵੇਂ ਪਿਆ।
ਹਾਂ ਹਨਾ। ਇਹਦਾ ਫਿਰ ਬਸ ਮੰਨ ਲਾ ਵੀ ਇੱਕ ਆਏ ਆ ਵੀ ਠੀਕ ਹੈ ਬੰਦੇ ਨੇ ਵੇਚਤਾ, ਬਾਕੀ ਉਦਾਂ ਤਾਂ ਕੋਈ ਇਹ ਚ ਉਹ ਨਹੀਂ ਹੈ ਨਾ।
ਹਾਂ ਹਾਂ, ਲਿਆਉਣ ਵਾਲੇ ਨੂੰ ਮਾੜਾ ਨਹੀਂ ਸੌਖਾ
ਜਾਲਾਂ ਨੂੰ ਮਾੜਾ ਮੈਂ ਤਾਂ ਆਪ ਨਹੀਂ ਮੰਨਦਾ ਬਈ, ਤਾਂ ਹੀ ਮੈਂ ਤਾਂ ਹਿਸਾਬ ਕਿਤਾਬ ਜੇ ਲਾ ਕੇ ਪੁੱਛਿਆ।
ਕੋਈ ਘਰੇ। ਇਹਨੇ ਕੀ ਬੋਲਣਾ ਬਈ ਘਰੇ ਜਾ ਕੇ ਕੋਈ ਕਹੇ ਯਾਰ ਨਵਾਂ ਏਜੰਸੀ ਲੈਂਦਾ ਹਰ ਵਾਰੀ, ਕੁਛ ਨਹੀਂ।
ਤੇ ਬਈ ਫਿਰ ਹੈ ਵੀ ਨਵਾਂ ਯਾਰ, ਇਹ ਸ਼ੱਕ ਵੀ ਨਹੀਂ ਕੋਈ, ਹੈ ਵੀ ਨਵਾਂ ਹਨਾ।
ਹਾਂ, ਹੈ ਵੀ ਨਵਾਂ। ਹਾਂ ਹਾਂ
ਤੇ ਤਾਂ ਹੀ ਮੈਂ ਪੁੱਛਿਆ ਤੈਨੂੰ, ਮੈਂ ਬੰਦੇ ਦਾ ਅੱਜ ਲੱਖ ਰੁਪਈਆ ਬਚਦਾ ਤੇ ਫਿਰ ਲੱਖ ਰੁਪਈਏ ਦਾ ਸਾਰਾ ਸਾਲ ਖਰਚਾ ਲੰਘਦਾ ਨਾ।
ਹਾਂ ਹਾਂ, ਚਾਰ ਦਿਨਾਂ ਨੂੰ ਕਦੋਂ ਮਰਜ਼ੀ 1 ਰੁਪਈਆ ਨਹੀਂ ਘੱਟ ਦਿੰਦਾ। ਨਵਾਂ ਕਿਹੜਾ ਹੋਊਗਾ, ਏਜੰਸੀ ਤੋਂ ਬਾਹਰ ਨਿਕਲ ਗਿਆ ਲੱਖ ਘੱਟ।
ਹਾਂ, ਲੱਖ ਘਟ ਜੂਗਾ ਹਨਾ। ਤੇ ਉਸ ਤੋਂ ਅੱਗੇ ਆਪਣੇ ਕੋਲ ਇੱਕ ਹੋਰ 745 ਹੈ ਨਾ, ਤੇ ਉਸ ਤੋਂ ਅੱਗੇ 745 ਆ ਗਿਆ ਹਨਾ।
ਅੱਗੇ ਆ ਗਿਆ।
ਇਹ ਵੀ ਉੱਚਾ ਮਾਡਲ ਹੀ ਯਾਰ, 18 ਹਨਾ।
18 ਮਾਡਲ ਟਰੈਕਟਰ, ਇਹ ਵੀ ਜਮਾ ਨਵਾਂ, ਇਹ ਵੀ ਟਾਇਰ ਟੂਰ ਨਾਲ ਦੀ ਹੈ ਯਾਰ ਜਿੰਨੇ ਹੈਗੇ।
ਅੱਛਾ, ਚਾਰੇ ਨਾਲ ਦੇ ਜਿੰਨੇ ਪਏ। ਲਓ ਵੀ ਦੋਸਤੋ, ਨਿਗਾਹ ਮਾਰ ਲਓ ਇੱਕ ਵਾਰ, ਚਾਰੇ ਟਾਇਰ ਨਾਲ ਦੇ ਆ ਇਹ।
ਇਹ 50 HP ਵਾਲਾ ਆ ਗਿਆ।
ਆਹ ਦੇਖ ਲਓ, ਇੱਥੇ ਤੁਸੀਂ ਇੱਥੇ ਆ ਜਾਓ, ਸਿਕੰਦਰ 50 ਕੈਟਾਗਰੀ ਚ ਆ ਗਿਆ ਇਹ ਹਨਾ। ਡਬਲ ਡਿਸਟ੍ਰੀਬਿਊਟਰ ਫੁੱਲ ਟੌਪ ਇਹ ਆ ਗਿਆ, ਜਿੰਨੇ ਕੀ ਚ ਆਉਂਦੇ ਹੁੰਦੇ। 2 ਸਪੀਡ ਆ ਗਿਆ, ਡਬਲ ਕਲੱਚ ਆ ਗਿਆ ਹਨਾ। ਤੇ ਬਾਕੀ 18 ਤੇ 6 ਸਾਲ ਹੀ ਇਹਨੂੰ ਹੋਏ ਐ। ਤੇ ਟਰੈਕਟਰ ਦੀ ਨਾ ਤੁਸੀਂ ਕੰਡੀਸ਼ਨ ਦੇਖ ਲਓ 6 ਸਾਲ ਚ। ਤੇ
ਇਹ ਵੀ ਆਪਣੇ ਪਹਿਲੇ ਓਨਰ ਦਾ ਹੀ ਨਿਕਲਿਆ ਹੈਗਾ, ਕਾਲੇ ਦੇ ਨੰਬਰ ਹੈ ਲੋਕਲ।
ਅੱਛਾ, ਕਾਲੇ ਦਾ ਲੋਕਲ HR 94 ਕਾਲੇ ਵਾਲੀ ਆ ਗਿਆ ਹਨਾ, ਲੋਕਲ ਨੰਬਰ ਆ ਗਿਆ, ਕਾਲ ਦਾ ਫਸਟ ਓਨਰ ਹੈ, 18 ਮਾਡਲ ਹੈ।
ਹਾਂ
ਤੇ ਗੁਰਪ੍ਰੀਤ, ਗੇਅਰ ਇੰਜਨ ਕਰਨੀ ਕੋਈ ਮਰਜ਼ੀ ਤਸੱਲੀ ਕਰ ਲੈ।
ਬਾਈ, ਓਕੇ, ਆਪਣੇ ਟਰੈਕਟਰ ਕੋਈ ਵੀ ਹੈ ਬਾਈ, ਵੀਡੀਓ ਚ ਰਿਕਾਰਡ ਕਰ ਲਓ, ਟਰੈਕਟਰ ਆਪਣਾ ਭਾਵੇਂ ਵਾਹ ਕੇ ਲਿਜਾ ਸਕਦਾ ਬੰਦਾ, ਆਪਾਂ ਲਾਂਭਾ ਵੀ ਚੱਲਾਂਗੇ ਅਗਲੇ। ਹਾਂ, ਕੋਈ ਟਰੈਕਟਰ ਆਪਣਾ ਵਾਹ ਕੇ ਲਿਜਾ ਸਕਦਾ, ਕੋਈ ਆਪਾਂ ਨੂੰ ਇਤਰਾਜ਼ਗੀ ਨਹੀਂ।
ਬਿਲਕੁਲ ਸਹੀ ਗੱਲ ਹੈ ਹਨਾ। ਬਿਲਕੁਲ ਹਨਾ। ਠੀਕ ਹੈ। ਤੇ 445 ਡਿਮਾਂਡ ਹੈ, ਫਿਰ ਇੱਥੇ ਕਿੰਨੇ ਦਾ ਕਰੇਗਾ ਇਹ?
4,10,000 ਦਾ।
35,000 ਰੁਪਏ ਦੇ ਚੱਕਦਾ। ਲਓ ਵੀ 4.10 ਦਾ ਇਹ ਅੱਜ ਸੋਨਾਲੀਕਾ 4 ਤੁਹਾਨੂੰ ਦਿਖਾਉਣੇ ਆ, ਤਿੰਨ ਹੋ ਗਏ ਤੇ ਚੌਥਾ ਇਸ ਪਾਸੇ ਆ ਗਿਆ ਸੋਨਾਲੀਕਾ 750। ਇਹ ਟਰੈਕਟਰ ਵੀ ਕਹਿੰਦੇ ਨਾ ਧਨੀ ਹੈ ਪੂਰਾ ਹਨਾ, ਪੂਰਾ ਚੰਗਾ ਟਰੈਕਟਰ ਮੰਨਿਆ ਜਾਂਦਾ ਖੇਤੀਬਾੜੀ ਨੂੰ, ਕਿਸੇ ਮਰਜ਼ੀ ਕੰਮ 'ਚ ਪਾ ਲਓ ਹਨਾ।
ਬਾਈ ਇਹਦੇ ਚਾਰੇ
ਤੇ ਆਹ ਦਾ ਯਾਰ ਜਹਾਜ਼ਾਂ ਹੀ ਪਾ ਰੱਖੇ ਆ ਹਨਾ ਬੰਦੇ ਨੇ ਹਨਾ, ਚਾਰੇ ਟਾਇਰ ਚਾਰੇ ਹੀ ਨਵੇਂ ਆ ਗਏ ਯਾਰ ਹਨਾ।
ਬਹੁਤ ਚੰਗੇ ਟਾਇਰ ਆ।
ਕੋਈ ਇਹਦੇ ਤੁਸੀਂ ਦੋਸਤੋ ਕੋਰਾ ਕੂਰਾ ਦੇਖ ਲਓ ਤੁਸੀਂ ਇੱਥੋਂ ਹਨਾ, ਆਹ ਚੀਜ਼ਾਂ ਦੇਖ ਲਓ, ਹਜੇ ਮੈਨੂੰ ਲੱਗਦਾ ਚੱਲ ਕੇ ਮੰਡੀ ਮੁੰਡੀ 'ਚ ਹੀ ਆਇਆ ਇਹ ਇੱਥੇ ਹੀ। ਤੇ ਗੁਰਪ੍ਰੀਤ, ਇਹਦੀ ਕੀ ਕੰਡੀਸ਼ਨ ਹੈ ਫਿਰ ਬਾਈ?
ਟਾਇਰ ਬਾਈ ਇਹਦੇ ਦੁਬਾਰੇ ਦੇ ਪਏ ਹੋਏ ਆ।
ਅੱਛਾ, ਚਾਰੇ ਟਾਇਰ ਨਵੇਂ ਆ। ਹਾਂ,
ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ, ਚੰਗਾ ਟਰੈਕਟਰ ਆ, 13 ਮਾਡਲ।
13 ਮਾਡਲ ਹੈ ਹਨਾ।
ਆਪਾਂ ਨੂੰ ਕੋਈ ਇਤਰਾਜ਼ਗੀ ਨਹੀਂ, ਇਹ ਵੀ ਭਾਵੇਂ ਬੰਦਾ ਵਾਹ ਕੇ ਲਿਜਾ ਸਕਦਾ।
ਜ਼ਰੂਰੀ ਬਾਈ, ਹਾਂ, ਸਮਾਂ ਤੋਂ ਉਹ ਚੀਜ਼ ਦਾ। ਤੇਰੀ ਕੈਟਾਗਰੀ ਕਿੰਨੀ ਹਾਰਸ ਪਾਵਰ ਹੋਊਗਾ ਗੁਰਪ੍ਰੀਤ? ਇਹ 50 ਤੋਂ ਪਲੱਸ ਹੋਊਗਾ ਯਾਰ?
50 50, ਹਾਂ।
50 ਹਨਾ, 50 ਹਾਰਸ ਪਾਵਰ ਆ ਗਿਆ, ਡਬਲ ਕਲੱਚ ਆ ਗਿਆ ਤੇ ਬਾਕੀ ਡਿਸਟ੍ਰੀਬਿਊਟਰ ਡਬਲ ਆ ਗਿਆ ਇਹਦਾ, ਡਬਲ ਡਿਸਟ੍ਰੀਬਿਊਟਰ ਆ ਗਿਆ, HR number ਇਹ ਆ ਗਿਆ।
ਹਾਂ, 50। ਹਾਂ ਹਾਂ
ਤੇ ਦੋਸਤੋ ਨਾ HR ਤੇ ਨਾ ਜਾਇਓ ਤੁਸੀਂ, ਕਈ ਵਾਰੀ ਪੰਜਾਬ ਦਾ ਬੰਦਾ ਦੇਖਦਾ ਹੁੰਦਾ, NOC ਸਾਰਿਆਂ ਦੀ ਆਊਗੀ, ਆਪਦੇ ਜ਼ਿਲ੍ਹੇ ਦਾ ਆਪਦਾ ਲੋਕਲ ਨੰਬਰ ਕੋਈ ਮਰਜ਼ੀ ਲਵਾ ਲਿਓ ਤੁਸੀਂ ਹਨਾ, ਜਿੱਥੋਂ ਦਾ ਮਰਜ਼ੀ ਉਹ ਵੀ ਦੇ ਦਿਆਂਗੇ ਹਨਾ।
ਐਨਓਸੀ ਸਾਰਿਆਂ ਦੀ, ਜਿੱਥੋਂ ਤੋਂ ਮਰਜੀ। ਹਾਂ ਬਾਈ, ਜੇ ਨੰਬਰ ਲਵਾ ਕੇ ਲੈਣਾ ਆਪਾਂ ਉਹ ਵੀ ਦੇ ਦਾਂਗੇ, ਕੋਈ ਚੱਕਰ ਨਹੀਂ।
ਤੇ ਗੁਰਪ੍ਰੀਤ NOC ਦਾ ਖਰਚਾ ਤਾਂ ਤੇਰਾ ਹੋਊਗਾ ਹਨਾ, ਤੇ ਬੀਮਾ ਮਾਲਕ ਦਾ ਹੋਊਗਾ ਹਨਾ।
ਹਾਂ, ਉੱਥੇ ਪੰਜਾਬ ਉਹ ਮੇਰਾ ਲੱਗਣਾ, ਬੀਮਾ ਅਗਲੇ ਦਾ, ਲਾਉਣ ਵਗੈਰਾ ਕਰਾਉਣਾ ਹੈ।
ਬੀਮਾ ਵੀ ਮੇਰਾ 2000 ਰੁਪਏ ਦਾ ਇਹੋ ਜਿਹਾ ਕੁਛ ਹੋਵੇਦਾ ਨਾ, ਵੱਧ ਇੰਨੇ ਕੁ ਦਾ ਹੀ ਹੋਵੇਦਾ ਹਨਾ।
ਹਾਂ, ਥਰਡ ਬੱਸ ਇੰਨੇ ਕਦੇ ਹੋ ਜਾਂਦੇ, 2000 ਰੁਪਏ ਦਾ ਹੋ ਜਾਂਦਾ।
ਤੇ ਮਤਲਬ ਪੰਜਾਬ ਦਾ ਪੰਜਾਬ 'ਚ ਵੀ ਉਨਾ ਖਰਚਾ ਹੋ ਹੀ ਜਾਂਦਾ।
ਬਾਈ 5000 ਲੱਗਦਾ ਪੰਜਾਬ ਤੋਂ ਪੰਜਾਬ ਵੀ, ਇਹ ਤੇ 8000 ਲੱਗੂ ਬਸ।
ਹਾਂ, ਉਨਾ ਹੀ ਲੱਗਦਾ ਹਨਾ। ਇਹ ਤੇ 8 ਲੱਗੂਗਾ।
ਜੇ ਟਰੈਕਟਰ ਹਰਿਆਣਾ ਨੰਬਰ ਸਿੱਧਾ ਲਿਜਾਵਾਂਗੇ ਤਾਂ ਕੀਮਤ ਦਾ ਹੀ ਫਰਕ ਪਊਗਾ, ਪੰਜਾਬ ਨੰਬਰ ਲੱਗ ਗਿਆ ਜਦੋਂ।
ਹਾਂ, ਉਹੋ ਜਿਹੀ ਕੀਮਤ ਵੱਧ ਜੂਗੀ।
ਹਾਂ, 10 20 ਜਾਂ 20,000 ਰੁਪਏ ਦਾ ਮਾਮੂਲੀ ਗੱਲ ਹੈ।
ਜੇ 3000 ਰੁਪਏ ਲਾ ਕੇ ਬੰਦਾ 20,000 ਰੁਪਏ ਕੀਮਤ ਵਧਾਉਂਦਾ, ਕਹਿਣ ਦਾ ਮਤਲਬ ਹਨਾ।
ਹਾਂ,
ਤੇ ਬਾਕੀ ਦੋਸਤੋ ਚਾਰ ਤੁਹਾਨੂੰ ਨਾ ਕੋਕੇ ਹੀ ਦਿਖਾਇਆ ਸੋਨਾਲੀਕਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਭਰਾਵਾਂ ਤੱਕ ਪਹੁੰਚ ਸਕੇ। ਬਾਕੀ ਟਰੈਕਟਰ ਤੁਸੀਂ ਕਮੈਂਟ 'ਚ ਦੱਸ ਦਿਓ ਕਿੱਦਾਂ ਲੱਗੇ। ਤੇ ਵੀਡੀਓ ਗੁਰਪ੍ਰੀਤ ਤੇਰਾ ਬਾਈ ਨੰਬਰ ਬੋਲ ਦੇ।
ਨੰਬਰ 95922 19530।
ਅੱਛਾ, 9592219530 ਭਰਾ ਦਾ ਨੰਬਰ ਆਪਣੇ ਕੋਲੇ ਆ ਗਿਆ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਤੇ ਧੰਨਵਾਦ ਬਾਈ ਗੁਰਪ੍ਰੀਤ।